ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਦੇ ਦਾਸਾਂ ਨੂੰ, ਸੰਤਾਂ ਨੂੰ ਜੈ ਮਸੀਹ ਦੀ। ਸੋ ਮੇਰੀ ਗਵਾਹੀ ਇਹ ਹੈ ਕਿ ਮੈਨੂੰ ਇਸ ਚਰਚ ਚੋਂ ਹੀ ਪ੍ਰਭੂ ਨੇ ਉੱਚਾ ਕੀਤਾ ਹੈ, ਪ੍ਰਭੂ ਦੇ ਦਾਸ ਦੀਆਂ ਪ੍ਰਾਰਥਨਾਵਾਂ ਦੇ ਦੁਆਰਾ। ਮੈਂ ਵੀ ਕਾਫੀ ਬੁਰੇ ਹਾਲਾਤਾਂ ਚੋਂ ਗੁਜ਼ਰੀ ਹਾਂ, ਪਰ ਅੱਜ ਪਰਮੇਸ਼ਰ ਨੇ ਮੈਨੂੰ ਬਹੁਤ ਜ਼ਿਆਦਾ ਬਲੈਸ ਕੀਤਾ ਹੈ। ਚਾਰ ਲੱਖ ਦੇ ਲਾਗੇ ਬੰਨੇ ਮੇਰੇ ਘਰ ਹਰ ਮਹੀਨੇ ਮੰਥਲੀ ਇਨਕਮ ਆਉਂਦੀ ਹੈ। ਪ੍ਰਭੂ ਨੇ ਮੈਨੂੰ ਬਲੈਸ ਕੀਤਾ ਹੈ ਔਰ ਇਸੇ ਹਫਤੇ ਹੀ ਮੈਂ ਬਾਹਰ ਜਾ ਰਹੀ ਹਾਂ। ਪ੍ਰਭੂ ਨੇ ਮੈਨੂੰ ਵੀਜ਼ਾ ਵੀ ਮੇਰਾ ਭੇਜ ਦਿੱਤਾ ਹੈ। ਅਗਲੇ ਸੰਡੇ ਮੈਂ ਇੱਥੇ ਨਹੀਂ ਹੋਵਾਂਗੀ, ਮੈਂ ਬਾਹਰ ਹੀ ਚਰਚ ਨੂੰ ਅਟੈਂਡ ਕਰਾਂਗੀ। ਤੇ ਪ੍ਰਭੂ ਦੇ ਦਾਸ ਲਈ ਖੁਦਾ ਦਾ ਧੰਨਵਾਦ ਕਰਦੀ ਹਾਂ। ਇਹਨਾਂ ਦੀਆਂ ਪ੍ਰਾਰਥਨਾ ਦੁਆਰਾ ਹੀ ਪ੍ਰਭੂ ਨੇ ਮੈਨੂੰ ਉੱਚਾ ਕੀਤਾ ਹੈ। Thank you ਜੀ।
ਮੇਰੀ ਗੱਲ ਸੁਣੋ, ਇਹਦੀ ਗਵਾਹੀ ਪਤਾ ਕੀ ਹੈ? ਦੋ ਹਜ਼ਾਰ ਬਾਰਾਂ ਦੇ ਲਾਗੇ ਇਹਨਾਂ ਦੇ ਹਸਬੈਂਡ ਦਾ ਕਤਲ ਕਰਤਾ ਕਿਸੇ ਨੇ। ਦੋ ਹੀ ਇਹਨਾਂ ਦੇ ਬੇਟੇ ਸੀ ਜਿਹੜੇ ਨਾਲੇ ਸਿਲਾਈ ਦਾ ਕੰਮ ਕਰਦੇ, ਨਵੇਂ ਨਵੇਂ ਚਰਚ ਚ ਆਏ ਸੀ। ਇਹਨਾਂ ਦੇ ਪਤੀ ਨੂੰ ਕਹਿੰਦੇ ਮਾਰਤਾ। ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਘਰ ਗਿਆ, ਮੈਂ ਕਿਹਾ ਤੁਸੀਂ ਪ੍ਰਭੂ ਚ ਬਣੇ ਰਹੋ। ਇਹਨਾਂ ਨੂੰ ਵਚਨ ਦਿੱਤਾ ਹੈ ਕਿ ਬਾਈਬਲ 'ਚ ਲਿਖਿਆ, ਰਾਹ, ਸੱਚਾਈ ਤੇ ਜੀਵਨ। ਪ੍ਰਭੂ ਯੀਸ਼ੂ ਨੇ ਆਖਿਆ ਮੈਂ ਹਾਂ, ਮੇਰੇ ਤੋਂ ਬਗੈਰ ਕੋਈ ਪਿਤਾ ਕੋਲ ਪਹੁੰਚ ਨਹੀਂ ਸਕਦਾ। ਇਸ ਵਚਨ ਨੂੰ ਘੁੱਟ ਕੇ ਫੜ ਲਿਆ ਤੇ ਤੁਰ ਕੇ ਪ੍ਰਭੂ ਦੀ ਹਜ਼ੂਰੀ 'ਚ। ਪਹਿਲਾਂ ਨਵੇਂ ਨਵੇਂ ਆਉਂਦੇ ਰਹੇ ਪੈਲੀਆਂ ਥਾਣੀ, ਠੀਕ ਹੈ, ਘੱਟੋ ਘੱਟੀ ਹੁੰਦੇ ਜਦੋਂ ਆਉਂਦੇ ਸੀ, ਛੋਟੇ ਛੋਟੇ ਬੱਚੇ ਨਾਲ ਸਿਲਾਈ ਦਾ ਕੰਮ ਕਰਦੇ ਰਹੇ। ਫਿਰ ਇਹਨਾਂ ਦੇ ਦਿਮਾਗ 'ਚ ਕਿਸੇ ਨੇ ਪਾਤਾ ਕਿ ਰਿਸ਼ਤੇਦਾਰ ਨੇ ਕਿ ਤੂੰ ਬਾਹਰ ਚੱਲ ਜਾ ਤੇ ਬਾਹਰੋਂ ਕਮਾਈ ਕਰ, ਆਪਣੇ ਬੱਚੇ ਪਾਲ ਲਾ। ਇਹ ਮੇਰੇ ਕੋਲ ਆਇਆ ਤੇ ਪਾਸਟਰ ਜੀ ਮੈਨੂੰ, ਮੈਂ ਬਾਹਰ ਚੱਲੀ ਆ, ਆਪਣੇ ਬੱਚੇ ਪਾਲਿਆ ਕਰਨੇ ਆ। ਤੇ ਮੈਂ ਕਿਹਾ ਤੁਸੀਂ ਨਾ ਜਾਇਓ, ਪ੍ਰਭੂ ਨਹੀਂ ਚਾਹੁੰਦਾ ਤੁਸੀਂ ਬਾਹਰ ਜਾਓ, ਤੁਸੀਂ ਪ੍ਰਭੂ ਦੀ ਸੇਵਾ ਕਰਨੀ ਹੈ। ਉਧਰੋਂ ਆਂਦੀ ਮੈਨੂੰ ਦੂਜੇ ਪਾਸਟਰ ਕਹਿੰਦੇ ਆ ਕਿੰਨੇ ਕਿ ਪ੍ਰਭੂ ਕਹਿੰਦਾ ਤੂੰ ਬਾਹਰ ਜਾਵੇਂਗੀ। ਮੈਂ ਕਿਹਾ ਉਹ ਪਾਸਟਰ ਤੈਨੂੰ ਕਹਿੰਦੇ ਆ ਨਾ ਤੂੰ ਬਾਹਰ ਜਾਵੇਂਗੀ, ਇਹਦੇ ਸੁਖਵਿੰਦਰ ਰਾਏ ਦਾ ਯਿਸੂ ਮਸੀਹ ਕਹਿੰਦਾ ਤੂੰ ਨਹੀਂ ਜਾਵੇਂਗੀ, ਤੂੰ ਸੇਵਾ ਕਰੇਂਗੀ। ਮੈਂ ਬਾਈਬਲ 'ਚ ਲਿਖਿਆ ਵਾ, ਬਾਈਬਲ ਲਿਖਿਆ ਪਰਮੇਸ਼ਰ ਵਿਅਰਥ ਦੁਹਾਈ ਨਹੀਂ ਸੁਣਦਾ ਕਹਿੰਦੀ ਯਕੂਬ ਦੀ, ਅਹ ਅਯੂਬ ਦੀ ਪੁਸਤਕ 'ਚ। ਮੈਂ ਕਿਹਾ ਤੁਸੀਂ ਨਹੀਂ ਹੁਣ ਨਹੀਂ ਜਾਓਗੇ ਕੰਮ ਕਰਨ, ਚੱਲ ਗਏ ਜਿੱਦ ਨਾਲ ਦਿੱਲੀ ਜਾ ਕੇ ਏਅਰਪੋਰਟ ਦੇ ਲਾਗੇ ਬਹਿ ਗਏ। ਮੈਂ ਇੱਥੋਂ ਫੋਨ ਕੀਤਾ, ਮੈਂ ਦੁਆ ਕਰਤੀ, ਮੈਂ ਕਿਹਾ ਯਿਸੂ ਮਸੀਹ ਜਹਾਜ਼ ਨਾ ਉੱਡੇ। ਕਿਆ ਕਿੰਨੀ ਪਾਵਰ ਹੈ ਬਾਈਬਲ ਲਿਖਿਆ ਜੋਸ਼ੂਆ ਨੇ ਸੂਰਜ ਖਿਲਾਰਤਾ ਇਸ ਦੁਆ ਕਰਕੇ, ਠੀਕ ਹੈ। ਤੇ ਅਸੀਂ ਜਹਾਜ਼ ਨਹੀਂ ਖਿਲਾਰ ਸਕਦੇ, ਟ੍ਰੇਨ ਨਹੀਂ ਖਿਲਾਰ ਸਕਦੇ, ਖਿਲਾਰ ਸਕਦੇ, ਖਿਲਾਰ ਸਕਦੇ ਬੋਲੋ। ਮੈਂ ਜਹਾਜ਼ ਨਾ ਉੱਡਿਆ ਤੇ ਅੱਜ ਦੀ ਰਾਤ 'ਚ ਉੱਡ ਗਿਆ, ਉੱਡ ਗਿਆ, ਫਿਰ ਗਈ। ਮੈਂ ਜੇ ਨਾ ਸ਼ਰਤ ਲਾਓ, ਮੈਂ ਕਿਹਾ ਜੇ ਅੱਜ ਦੀ ਰਾਤ ਨਾ ਉੱਡਿਆ ਫਿਰ ਤੁਸੀਂ ਵਾਪਸ ਆ ਜਾਓ, ਠੀਕ ਹੈ। ਮੈਂ ਦੁਆ ਕੀਤੀ, ਨਹੀਂ ਉੱਡਿਆ। ਫਿਰ ਜਾ ਕੇ ਦੋ ਪਾਸਟਰ ਦਿੱਲੀ ਦਿੱਲੀ ਅਸੀਂ ਗਏ, ਅਸੀਂ ਦਿੱਲੀ ਵਾਪਸ ਲੈਂਦਾ, ਪ੍ਰਭੂ ਦੀ ਸੇਵਾ ਲਾਤਾ, ਪ੍ਰਭੂ ਦੀ ਸੇਵਾ ਲਾਤਾ। ਨਾਲ ਹੀ ਇਹਨੇ ਭਵਿੱਖਬਾਣੀ ਕੀਤੀ, ਤੁਸੀਂ ਨਹੀਂ ਜਾਓਗੇ, ਤੁਹਾਡੇ ਬੇਟੇ ਜਦੋਂ ਵੱਡੇ ਹੋਣਗੇ ਨਾ, ਪ੍ਰਭੂ ਉਹਨਾਂ ਨੂੰ ਵੱਡੇ ਦੇਸ਼ਾਂ 'ਚ ਖੜਨਗੇ। ਹੁਣ ਤੇ ਚੱਲੀ ਹੈ ਤੂੰ ਦੁਬਈ 'ਚ ਕੰਮ ਕਰਨ, ਪਰ ਜਦੋਂ ਤੈਨੂੰ ਪ੍ਰਭੂ ਖੜੇਗਾ ਨਾ, ਤੇਰੇ ਬੇਟੇ ਪਹਿਲਾਂ ਜਾਣਗੇ, ਫਿਰ ਤੂੰ ਕੰਮ ਕਰਨ ਨਹੀਂ ਜਾਊਂਗੀ, ਫਿਰ ਤੂੰ ਰਾਜਕੁਮਾਰੀ ਪ੍ਰਭੂ ਦੇ ਨਾਂ 'ਚ ਬਣ ਕੇ ਜਾਏਗੀ।
ਹਾਲੇਲੂਇਆ। ਫਿਰ ਜਦੋਂ ਮਿਹਨਤ ਕਰਦੇ ਰਹੇ, ਨਾਲੇ ਇੱਥੇ ਚਰਚ ਵਿੱਚ ਬਿਨਾਂ ਨਾਂਗੇ ਤੋਂ ਹੁੰਦੇ ਰਹੇ, ਬਿਨਾਂ ਨਾਂਗੇ ਤੋਂ। ਪੰਚਾਇਤਾਂ ਇਕੱਠੀਆਂ ਹੋਈਆਂ, ਪੇਕੇ ਇਕੱਠੇ ਹੋਏ, ਸਹੁਰੇ ਇਕੱਠੇ ਹੋਏ। ਸਹੁਰੇ ਨੇ ਕਹਿ ਤਾ ਤਨਖਾਹ ਵੀ ਦੇਵਾਂਗੇ, ਪੈਸੇ ਵੀ ਦੇਵਾਂਗੇ, ਤੂੰ ਚਰਚ ਨਾ ਜਾ। ਪਰ ਮੈਂ ਇਹਨਾਂ ਨੂੰ ਬਚਨ ਸੁਣਾਇਆ, ਬਚਨ ਦਾ ਪੂਰਾ ਜ਼ੋਰ ਰੱਖਿਆ। ਇੰਨੀ ਇਹਨਾਂ ਨੂੰ ਵਚਨ ਸਿਖਾਇਆ ਨਾ ਕਿ ਮੈਂ ਫੋਨ ਦੇ ਉੱਤੇ ਪੂਰੀ ਬਾਈਬਲ ਸਿਖਾਤੀ ਇਹਨਾਂ ਨੂੰ। ਹਾਲੇਲੂਇਆ। ਤੇ ਮੈਂ ਬਣੇ ਜੋ ਪ੍ਰਭੂ ਤੁਹਾਨੂੰ ਉੱਚਾ ਕਰੇਗਾ। ਠੀਕ ਹੈ। ਉਸ ਤੋਂ ਬਾਅਦ ਇਹਦਾ ਬੇਟਾ ਵੱਡਾ ਆ, ਉਹਨੇ ਕੋਰਸ ਕੀਤਾ ਇੰਜੀਨੀਅਰ ਦਾ। ਉਹਨੂੰ ਪਰਮੇਸ਼ਰ ਨੇ ਸਵੀਡਨ ਖੜਿਆ, ਸਵੀਡਨ ਦੇਸ਼। ਉਹਦੀ ਭਵਿੱਖਬਾਣੀ ਹੋਈ ਪਹਿਲਾਂ, ਪੈਸੇ ਤਿੰਨ ਲੱਖ ਰੁਪਈਆ ਲੱਗਣਾ, ਪੰਜੀ ਤੀਹ ਲੱਖ ਰੁਪਈਆ। ਇਹ ਕੈਂਸਲ ਕਰਨ ਦਾ ਹੈ। ਯਿਸੂ ਮਸੀਹ ਨੇ ਇੱਥੇ ਉਹਨੂੰ ਦੱਸਿਆ ਐਤਵਾਰ ਕਿ ਇਹਨਾਂ ਨੂੰ ਕਿਹਾ ਤੂੰ ਬਾਹਰ ਜਾਵੇਗਾ, ਪੈਸੇ ਵੱਧ ਹੋਣਗੇ, ਪ੍ਰਭੂ ਇੰਤਜ਼ਾਮ ਕਰ ਦੇਗਾ। ਉਸ ਤੋਂ ਬਾਅਦ ਇਹਨਾਂ ਦੀ ਭਵਿੱਖਬਾਣੀ ਹੋ ਗਈ, ਇਹਨਾਂ ਦੇ ਬੇਟੇ ਦਾ ਵੀਜ਼ਾ ਆ ਗਿਆ, ਉਹ ਬਾਹਰ ਗਿਆ। ਠੀਕ ਹੈ, ਉਹਨੂੰ ਸਾਲ ਹੋ ਗਿਆ ਗਏ ਨੂੰ, ਤੇ ਹੁਣ ਉਹਨੇ ਆਪਣੀ ਮੰਮੀ ਦਾ ਵੀਜ਼ਾ ਭੇਜਤਾ। ਹੁਣ ਕੰਮ ਕਰਨ ਨਹੀਂ, ਆਪਣੇ ਬੇਟੇ ਕੋਲ ਜਾ ਰਹੇ ਆ। ਇਹ ਪ੍ਰਭੂ ਦੇ ਇੰਤਜ਼ਾਮ ਹੈ। ਹੋਈ ਕੋਈ ਨਹੀਂ ਭਵਿੱਖਬਾਣੀ ਪੂਰੀ ਨੌਵਾਂ ਸਾਲਾਂ ਬਾਅਦ ਕਿ ਤੁਹਾਡੇ ਬੇਟੇ ਜਾਣਗੇ ਤੇ ਬੇਟੇ ਤੋਂ ਬਾਅਦ ਤੁਸੀਂ ਜਾਓਗੇ। ਠੀਕ ਹੈ, ਚਲੋ ਉਹਨਾਂ ਪਾਸਟਰ ਦੀ ਵੀ ਹੁਣ ਹੋ ਹੀ ਗਈ ਗੱਲ ਪੂਰੀ। ਉਹ ਪਰ ਸਮੇਂ ਤੋਂ ਪਹਿਲਾਂ ਕਹੀ ਜਾਂਦੇ ਸੀ ਨਾ, ਕਿਉਂਕਿ ਹਰ ਭਵਿੱਖਬਾਣੀ ਦਾ ਸਮਾਂ ਹੈ। ਬੋਲੋ। ਠੀਕ ਹੈ, ਐ ਸਭ ਤੇ ਚੱਲ ਜਾਣਾ ਵਾ। ਇਹ ਨਾ ਤੁਸੀਂ ਕਹੋ ਕਿ ਹੁਕਮ ਤੋੜਤਾ ਸੈਕਟਰੀ ਹੋ ਗਏ। ਬਾਹਰ ਜਿਹੜਾ ਚਰਚ ਆ ਉੱਥੇ ਜਾਇਆ ਕਰਨਗੇ। ਫਿਰ ਜਦੋਂ ਇਹਨਾਂ ਨੂੰ ਪ੍ਰਭੂ ਵਾਪਸ ਲੈ ਕੇ ਆਏਗਾ ਤੇ ਫਿਰ ਆਪਣੀ ਡਿਊਟੀ ਤੇ ਖਲੋਣਗੇ। Hallelujah, praise the Lord, praise the Lord. ਪਰਮੇਸ਼ਰ ਆਸ਼ੀਸ਼ ਦੇਣ ਵਾਲਾ ਪਰਮੇਸ਼ਰ ਹੈ, ਪਰਮੇਸ਼ਰ ਬਰਕਤ ਦੇਣ ਵਾਲਾ ਪਰਮੇਸ਼ਰ ਹੈ। ਤੇ ਦਸਵੰਧ ਪ੍ਰਭੂ ਦੀ ਦਇਆ ਨਾਲ ਖੁੱਲੇ ਦਿਲ ਨਾਲ ਕੱਢਦੇ ਆ। ਇਹ ਨਹੀਂ ਕੱਟ ਕਟਾ ਕੇ ਤੇ ਬਣ ਗਿਆ ਪਾਸੀ ਦਸ ਹਜ਼ਾਰ ਬਚਿਆ ਮਸਾਂ ਹੀ। ਠੀਕ ਹੈ, ਅੱਜ ਲੋਕ ਏਦਾਂ ਕਰਦੇ, ਦੁੱਧ ਵਾਲੇ ਦੇ ਦੇ ਕੇ, ਸਬਜ਼ੀ ਵਾਲੇ ਦੇ ਦੇ ਕੇ, ਇਹਦੇ ਦੇ ਕੇ, ਕਹਿੰਦੇ ਇੰਨੇ ਕੁ ਬਚੇ, ਇੰਨੇ ਕੁ ਦਸਵੰਧ ਕੱਢ ਲੈਂਦੇ ਆ। ਪੂਰਾ ਪੂਰਾ ਕੱਢੋ ਪ੍ਰਭੂ ਲਈ, ਫਿਰ ਤੁਹਾਡੇ ਡੁੱਲਦਾ ਆ ਪੱਲੇ ਪਵੇਗਾ। ਕੀ ਪਵੇਗਾ? ਬੋਲੋ। ਇੱਕ ਦੇਖੋ, ਜਿਨ੍ਹਾਂ ਦਾ ਬਾਪ ਨਾ ਹੋਵੇ, ਗਰੀਬੀ ਅੱਤ ਦੀ ਵੀ, ਪੱਤੀ ਵਾਸਤੇ ਪੈਸੇ ਨਹੀਂ ਘਰ ਹੁੰਦੇ ਇਹਨਾਂ ਦੇ। ਕਈ ਰਹੇ ਆਪਣੇ ਬੱਚਿਆਂ ਨੂੰ ਲੈ ਕੇ ਵਾਂਢੇ ਜਾਂਦੇ ਕਿ ਸ਼ਾਇਦ ਰਿਸ਼ਤੇਦਾਰ ਸਾਨੂੰ ਪੱਤੀ ਜੋਗੇ ਪੈਸੇ ਹੀ ਦੇ ਦੇਣਗੇ, ਪਰ ਉਹ ਵੀ ਨਹੀਂ ਦਿੰਦੇ ਰਹੇ। ਠੀਕ ਹੈ, ਤੇ ਰੋ ਲੈਣਾ, ਫਿਰ ਬਾਈਬਲ ਪੜ੍ਹਨ ਲਈ ਹੱਸ ਲੈਣਾ, ਫਿਰ ਰੋ ਲੈਣਾ, ਬਾਈਬਲ ਪੜ੍ਹਨ ਲਈ ਹੱਸ ਲੈਣਾ। ਮੈਂ ਯਿਸੂ ਦੇ ਨਾਂ 'ਚ ਜੋ ਮੇਰੇ ਕੋਲ ਹੈਗਾ ਸੀ ਦਿਲਾਸਾ, ਯਿਸੂ ਦੇ ਨਾਂ ਦਾ, ਬਾਈਬਲ 'ਚ ਲਿਖਿਆ ਮੇਰੀ ਪਰਜਾ ਨੂੰ ਦਿਲਾਸਾ ਦਿੰਦੇ ਰਹੋ। ਤੇ ਪ੍ਰਭੂ ਨੇ ਸਮੇਂ ਆਉਣ ਦੇ ਕਿੰਨਾ ਉੱਚਾ ਕਰਤਾ ਹੈ। ਹੁਣ ਮੈਂ ਜਿਹੜਾ ਘਰ ਬਣਾਉਣਾ ਨਾਰਮਲ ਨਹੀਂ ਬਣਾਉਣਾ, ਠੀਕ ਹੈ? ਇਹ ਨਹੀਂ ਪੰਦਰਾਂ ਹਜ਼ਾਰ ਲੈਂਟਰ ਪਾ ਕੇ ਕਹਿਣਾ ਤੇ ਕੋਠੀ ਆ। ਮੈਂ ਕੋਠੀ ਯਿਸੂ ਬਣਾ ਕੇ ਦੇਵੇਗਾ ਤੁਹਾਨੂੰ।
ਹਾਲੇਲੂਇਆ। ਦੇਖੋ, ਭਵਿੱਖਬਾਣੀ ਜਦੋਂ ਹੁੰਦੀ ਨਾ, ਬਾਈਬਲ ਲਿਖਿਆ ਅਗੰਮ ਵਾਕ ਨਾਲ ਤੁੱਛ ਨਾ ਜਾਣੋ, ਠੀਕ ਹੈ? ਉਸ ਤੁੱਛ ਨਾ ਜਿਹੜਾ ਪੂਰੀ ਹੋ ਜਾਂਦੀ ਹੈ, ਸਮੇਂ ਆਉਂਦੇ ਪੂਰੀ ਹੋ ਜਾਂਦੀ ਹੈ। ਕੀ ਹੋ ਜਾਂਦੀ? ਬੋਲੋ। ਠੀਕ ਹੈ, ਵੈਸੇ ਹੀ। ਦੇਖੋ, ਇੱਕ ਵੱਡੀ ਬੰਦਗੀ, ਵੱਡੀ ਬੰਦਗੀ 'ਚ ਵਿਰੋਧੀ ਬੰਦੇ ਆਏ, ਵਿਰੋਧੀਆਂ।